ਇਹ ਸਦਨ ਜਿਹੜਾ ਹੈ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਇਹਨੂੰ ਆਪਾਂ ਜਮਹੂਰੀਅਤ ਦਾ ਸਭ ਤੋਂ ਮਜ਼ਬੂਤ ਥੰਮ੍ਹ ਮੰਨਦੇ ਜੀ। 6 ਮਹੀਨੇ ਬਾਅਦ ਅੱਜ ਸੈਸ਼ਨ ਹੋ ਰਿਹਾ ਜੀ ਔਰ ਢਾਈ ਤਿੰਨ ਸਿਟਿੰਗਸ ਹੈ ਜੀ। ਬਜਟ ਇਜਲਾਸ ਦੀਆਂ 7 ਸਿਟਿੰਗ ਸੀਗੀਆਂ ਜੀ। ਔਰ ਤੁਹਾਡੇ ਮੈਂਬਰ ਸਾਹਿਬਾਨ ਜਿਹੜੇ ਮੇਰੇ ਸਾਹਮਣੇ ਟ੍ਰੈਜਰੀ ਬੈਂਚਸ ਤੇ ਬੈਠੇ ਨੇ, ਇਨਕਲੂਡਿੰਗ ਸਪੀਕਰ ਸਾਹਿਬ, ਤੁਸੀਂ ਜਦੋਂ ਆਪੋਜੀਸ਼ਨ ਸੀਗੇ, ਤੁਸੀਂ ਇਹ ਉਸ ਵਕਤ ਦੇ ਸਪੀਕਰ ਨੂੰ ਅਨੇਕਾਂ ਰਿਪਰੈਜ਼ੈਂਟੇਸ਼ਨਸ, ਤੁਹਾਡਾ 2021 ਦਾ ਮੇਰੇ ਕੋਲ ਨਵੰਬਰ ਦੀ ਸਟੇਟਮੈਂਟ ਆ ਇੰਡੀਅਨ ਐਕਸਪ੍ਰੈਸ ਦੀ, ਉਹਦੇ ਤੁਸੀਂ ਕਿਹਾ ਜੀ ਕਿ ਵਿੰਟਰ ਸੈਸ਼ਨ ਜਿਹੜਾ ਵਾ ਘੱਟੋ ਘੱਟ 15 ਦਿਨ ਦਾ ਹੋਣਾ ਚਾਹੀਦਾ ਤਾਂ ਕਿ ਸਾਰੇ ਸਦਨ ਦੇ ਮੈਂਬਰਸ ਜਿਹੜੇ ਨੇ ਆਪਣੇ ਆਪਣੇ ਇਲਾਕਿਆਂ ਦੀ ਗੱਲ ਅੱਛੀ ਤਰੀਕੇ ਨਾਲ ਕਰ ਸਕਣ। ਔਰ ਉਸ ਡੈਲੀਗੇਸ਼ਨ ਵਿੱਚ ਹੁਣ ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਇਹ ਵੀ ਉਹ ਸਾਰੇ ਉਸ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਸੀਗੇ ਜੀ। ਸਪੀਕਰ ਸਾਹਿਬ, ਅੱਜ ਬੇਅਦਬੀਆਂ ਦਾ ਮਸਲਾ ਪਿਛਲੇ 2.5 ਸਾਲ ਤੋਂ ਜਿਉਂ ਦਾ ਤਿਉਂ ਲਟਕ ਰਿਹਾ ਜੀ। ਬੁੱਢੇ ਨਾਲੇ ਦੇ ਤੁਹਾਡੇ ਆਪਣੇ ਐਮਐਲਏ ਗੁਰਪ੍ਰੀਤ ਸਿੰਘ ਗੋਗੀ ਜੀ ਨੇ ਜਿਹੜਾ ਨੀਂਹ ਪੱਥਰ ਢਾਹ ਕੇ ਪ੍ਰੋਟੈਸਟ ਕੀਤਾ ਵਾ ਕਿ ਕੁਝ ਨਹੀਂ ਹੋਇਆ, ਪਾਣੀ ਜ਼ਹਿਰੀਲੇ ਦਾ ਜ਼ਹਿਰੀਲਾ ਕੈਂਸਰ ਪੈਦਾ ਕਰਕੇ ਮਾਲਵੇ 'ਚ ਜਾ ਰਿਹਾ। ਸਪੀਕਰ ਸਾਹਿਬ, ਇਸ ਤੋਂ ਇਲਾਵਾ ਡਰੱਗਸ ਬੇਤਹਾਸ਼ਾ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਜੀ। EMPLOYEES ਦੇ ਇੰਨੇ ਮੁੱਦੇ ਨੇ, ਲੀਡਰ ਆਫ ਆਪੋਜੀਸ਼ਨ ਨੇ ਲਾਈਨ ਆਊਟ ਕਰਨੇ ਨੇ ਇਹ ਸਾਰੇ।
ਠੀਕ ਹੈ ਜੀ।
ਸਪੀਕਰ ਸਾਹਿਬ, ਮੇਰੀ ਬੇਨਤੀ ਇਹ ਆ ਕਿ ਇਸ ਜਿਹੜੀ ਤੁਸੀਂ ਢਾਈ ਤਿੰਨ ਦਿਨ ਦਾ ਸਿਟਿੰਗ, ਤੁਸੀਂ ਆਪਣੀਆਂ ਹੀ ਦਿੱਤੀਆਂ ਰਿਪਰੈਜ਼ੈਂਟੇਸ਼ਨਸ ਨੂੰ।
ਸਾਰੇ ਮੁੱਦੇ ਵਿਚਾਰੇ ਜਾਣਗੇ। ਸਾਰੇ ਜੇ ਕੋਈ ਮੁੱਦਾ ਰਹਿ ਗਿਆ, ਆਪਾਂ ਵਿਚਾਰ ਕਰ ਸਕਦੇ ਹਾਂ। ਸਾਰੇ ਮੁੱਦੇ ਵਿਚਾਰੇ ਜਾਣਗੇ।